ਮੇਰਾ ਨਾਮ ਗ੍ਰਿੰਦਰ ਸਿੰਘ ਹੈ ਜੀ। ਹੱਠਾ ਜੀ। ਹਾਂ ਜੀ। ਕੀ ਕਰਦੇ ਤੂੰ? ਮੇਰੇ ਜਿਹੜਾ ਚਕਵੇਂ ਰੈਡੀਮੇਡ ਕਲਰਮੈਂਟ ਦੀ ਦੁਕਾਨ ਆ। ਅੱਛਾ ਜੀ। ਤੇ ਕੀ ਗੱਲ ਹੋਈ ਜਿਹੜੀ ਕਹਿੰਦੇ ਰਾਜੋ? ਤੇ ਭਾਜੀ ਇਹ ਜਦੋਂ ਇਹ ਮਤਲਬ ਆਪਣੇ ਦੁਕਾਨ ਬੰਦ ਕਰਕੇ ਆਇਆ ਮੈਂ ਤੇ ਖਾਣਾ ਖੋਣਾ ਖਾ ਕੇ ਅਸੀਂ ਆਪਣੇ ਸੌ ਗਏ ਆ। ਤੇ ਫਿਰ ਜੇ ਦੇ ਆਈ ਆਵਾਜ਼ ਆ। ਤੇ ਸਵੇਰੇ ਉੱਠ ਕੇ ਮਤਲਬ ਜੇ ਵੇਖਿਆ ਜੇ ਜਦੋਂ ਸਵੇਰੇ ਮੈਂ ਗੇਟ ਖੋਲ੍ਹਿਆ ਤੇ ਵੇਖਿਆ ਵੀ ਸਾਡੇ ਗੇਟ ਤੇ ਕੋਈ 6 ਗੋਲੀਆਂ ਮਾਰ ਗਿਆ। ਤੇ ਸੱਤ ਖੋਲ ਖੋਲ ਮਿਲੇ ਆ ਮੋਕੇ ਤੋਂ ਤੇ ਆਏ ਪੋਰਸਲੇ ਆਏ ਪੰਜਾਬ ਪੁਰਸਲੇ ਆ ਬੇਨਾ ਤੁਹਾਡੀ ਕੋ ਰੰਗੇ ਕਿ ਹੋ ਜਾ ਕੋਈ ਨਹੀਂ ਕੋਈ ਰੰਗੇ ਨਹੀਂ ਹੈਗੇ ਕੈਮਰੇ ਕੋ ਮੇਰੇ ਲੱਗੇ ਕਿ ਇਹ ਚਾਉਂਦੇ ਕੋ ਬੰਦੇ ਕੈਮਰੇ ਵੇਖਿਆ ਇੱਕ ਉਥੋਂ ਤੇ ਦੋ ਬੰਦੇ ਆਏ ਪਰ ਪਛਤਾ ਪਛਾਣ ਚ ਨਹੀਂ ਹੈਗੇ ਅਣਪਛਾਤੇ ਬੰਦੇ ਆ ਕਿੰਨੇ ਵਜੇ ਦਾ ਟਾਈਮ ਹੀ ਹੋ ਰਿਹਾ ਹੈ ਕੋਈ 12:30 ਦਾ ਟਾਈਮ ਹੈ ਰਾਦਾ ਉਸਤਾ ਜੀ ਔਰ ਸਾਈਸੇਰੇ ਮੋਕਾ ਵੇਖ ਕੇ ਗਈ ਆ ਤੇ ਬਸ ਉਹ ਦਿਖਾ ਦੇ ਆਂ ਮਾਰਕਰ ਬੰਗ ਇਹੋ ਹੀ ਹਾਲ ਪਿਆ ਨੂੰ ਇਨਸਾਨ ਮਿਲਦਾ ਜਿਹਦਾ ਵੀ ਸਾਡਾ ਪੰਦੀ ਕਾਰਵੀ ਕੀਤੀ ਜਾਵੇ ਉਹਨਾਂ ਦੇ ਸਾਰੇ ਇਹ ਜਿਹੜੇ ਮਤਲਬ ਬੰਦੇ ਪਛਾਣ ਕੀਤੀ ਜਾਵੇ ਲੱਭੇ ਜਾਣ ਤੇ ਮੈਂ ਕਿਉਂਕਿ ਮੇਰੀ ਸ਼ੋਪ ਚ ਗਾਵੇ ਤੇ ਮੈਂ ਨਾ ਰਾਤ ਬਰਾਤੇ ਨੇਰੇ ਸਵੇਰੇ ਹੋਣਾ ਦਾ ਤੇ ਜੇ ਇੱਕ ਇਥੇ ਗੋਲੀ ਮਾਰ ਗਏ ਆ ਘਰੇ ਤੇ ਦੁਕਾਨ ਤੇ ਕੋਈ ਨੁਕਸਾਨ ਕਰ ਸਕਦੇ ਆ ਤੇ ਮੈਂ ਇਹੋ ਸਰਕਾਰ ਨੂੰ ਮੈਂ ਕਰਦਾ ਵੀ ਮੈਨੂੰ ਸਾਫ ਦਵਾਇਆ ਜਾਵੇ ਤੇ ਉਹਨਾਂ ਦੇ ਬੰਦੀ ਕਾਰ ਵੀ ਕੀਤੀ ਜਾਵੇ ਤੇ ਭਾਲ ਕੀਤੀ ਜਾਵੇ ਛੇਤੀ ਬੰਦੇ ਮੈਂ ਗੁਰਜੀਤ ਸਿੰਘ ਆ ਅਸੀਂ ਸਾਰੇ ਪਿੰਡ ਦੇ ਮੋਦਬਾਰ ਇਕੱਠੇ ਹੋ ਕੇ ਤੇ ਆਏ ਆ ਇਹਨਾਂ ਦੀ ਚਗਾਵੇਂ ਸ਼ਾਪ ਆ ਦੁਕਾਨ ਆ ਦੁਕਾਨਦਾਰ ਦਾ ਕੰਮ ਕਰਦੇ ਨੇ ਬਿジネス ਨਾਲ ਆਪਣਾ ਤੇ ਅੱਜ ਰਾਤੀ ਇਹਨਾਂ ਦੇ ਕੋਈ 11:30 ਵਜੇ ਦੇ ਕਰੀਬ ਗੋਲੀਆਂ ਮਾਰ ਗਏ ਜੀ ਬੂਹਿਆਂ ਦੇ ਵਿੱਚ ਜੇ ਵੇਖੋ ਆ ਖੋਲ ਜਿਹੜੇ ਆ ਬ੍ਰਮਤ ਹੋਏ ਆ ਸਾਰਾ ਪੁਲਿਸ ਨੇ ਵੀ ਮੌਕਾ ਵੇਖਿਆ ਪਰ ਅਸੀਂ ਇਹ ਚਾਹੁੰਨੇ ਆ ਵੀ ਜਿਹੜਾ ਇਹਨਾਂ ਗੰਭੀਰਤਾ ਨਾਲ ਇਹਨੂੰ ਲਿਆ ਜਾਵੇ ਰਾਤ ਬਰਾਤੇ ਵੀਰ ਨੇ ਆਉਣਾ ਹੁੰਦਾ ਵਾ ਠੀਕ ਹੈ ਜੀ ਦੁਕਾਨਦਾਰਾਂ ਨੂੰ ਵੀ ਅੱਜ ਕੱਲ ਬੜੀ ਪਰੇਸ਼ਾਨੀ ਆਉਂਦੀ ਆ ਤੇ ਫਿਰ ਇੱਕ ਦੁਕਾਨਦਾਰ ਦੇ ਘਰ ਤੇ ਵੀ ਇਡਾ ਵੱਡਾ ਹਮਲਾ ਹੋ ਜਾਂਦਾ ਵਾ ਇਹ ਬੜਾ ਵੱਡਾ ਵਿਊ ਪੁਆਇੰਟ ਆ ਵੀ ਮਤਲਬ ਆਮ ਬੰਦੇ ਦਾ ਕੀ ਹਾਲ ਹੋਊਗਾ ਜੇ ਆਪਾਂ ਸੇਫਟੀ ਚਾਹੁੰਨੇ ਆ ਆਪਾਂ ਸਾਰਿਆਂ ਦੀ ਤੇ ਜਿਹੜੀ ਇਹਦੀ ਸੀਸੀਟੀਵੀ ਕੈਮਰੇ ਜਿਹੜੇ ਰੋਡਾਂ ਤੇ ਲੱਗੇ ਆ ਕਿ ਇਹਨੂੰ ਗਏ ਆ ਕਿਧਰੋਂ ਬੰਦੇ ਉਹਦੀ ਡਿਟੇਲ ਚ ਜਿਹੜੀ ਜਾਣਕਾਰੀ ਲੈ ਕੇ ਪੁਲਿਸ ਜਿਹੜੀ ਆ ਬੜੀ ਗੰਭੀਰਤਾ ਨਾਲ ਜਾਂਚ ਕਰੇ ਜੇ ਅਤੰਜੇ ਤੇ ਵੇਖੋ ਬੂਹਾ ਹੀ ਕਿਤੇ ਖੋਲਿਆ ਹੁੰਦਾ ਬਾਅਦ ਹੀ ਦਿੱਤੀ ਹੁੰਦੀ ਉਹਨਾਂ ਦੇ ਬੂਹਾ ਖੋਲਿਆ ਹੁੰਦਾ ਤੇ ਜਾਨੀ ਨੁਕਸਾਨ ਵੀ ਹੋ ਸਕਦਾ ਜੀ ਇੱਥੇ ਮਤਲਬ ਇੱਥੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਜਾਂ ਕੋ ਗਲੀ ਚੋਂ ਆਉਂਦਾ ਉਹਨਾਂ ਨੂੰ ਵੇਖ ਲੈਂਦਾ ਤੇ ਉਹਨਾਂ ਉਹਦੇ ਵੀ ਫੈਰ ਮਾਰ ਦੇਣਾ ਵੀ ਇਹ ਸਾਡਾ ਕੱਲ ਨੂੰ ਪ੍ਰੂਫ ਬਣੂਗਾ ਇਹ ਕਰਕੇ ਬੜੀ ਗੰਭੀਰਤਾ ਦਾ ਬੜਾ ਤਕੜਾ ਇਹ ਮੁੱਦਾ ਵਾ ਕੋਈ ਮਾੜਾ ਮੋਟਾ ਨਹੀਂ ਆ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਵੇਖੋ ਤੁਸੀਂ ਪਿਛਲਾ ਸਮਾਂ ਬੀਤਿਆ ਵੇਖ ਲਓ ਕਿਤਰਾ ਦੁਕਾਨਦਾਰਾਂ ਦੀ ਲੁੱਟ ਮਾਰ ਰਹੇ ਡਈ ਆ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਣ ਡੀਆਂ ਵਾ ਕੋਈ ਜਿਹੜਾ ਮਤਲਬ ਇੱਥੇ ਕੋਈ ਬੜਾ ਜਿਆਦਾ ਪ੍ਰਭਾਵਿਤ ਹੋਇਆ ਇਹ ਕਲਚਰ ਤੋਂ ਜਿਹੜਾ ਗੋਲੀ ਦਾ ਕਲਚਰ ਚੱਲ ਗਿਆ ਅੱਜਕੱਲ ਉਹ ਫਰਾਉਤੀਆਂ ਮੰਗੀਆਂ ਜਾਣ ਡੀਆਂ ਵਾ ਬਾਹਰ ਵਿਦੇਸ਼ਾਂ ਤੋਂ ਕਈ ਪਾਸੇ ਮਤਲਬ ਜਿਹੜੀ ਮੁਸ਼ਕਲ ਆਈ ਪਈ ਹੈ ਤੇ ਸਾਰਿਆਂ ਨੂੰ ਮੁਲਾਜ਼ਮਾਂ ਨੂੰ ਵੀ ਚਾਹੀਦਾ ਮਹਿਕਮੇ ਨੂੰ ਸਭ ਤੋਂ ਜਿਆਦਾ ਚਾਹੀਦਾ ਵੀ ਪੂਰਾ ਜਿਹੜਾ ਬਾਰਡਰ ਦਾ ਏਰੀਆ ਵਾ ਇਹਨੂੰ ਬੜੇ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਇਹਦੇ ਵਿੱਚ ਜਿਹੜੀਆਂ ਕਾਰਵਾਈਆਂ ਆਏ ਇਸ ਕਰਕੇ ਜਾਨੀ ਮਾਨੀ ਨੁਕਸਾਨ ਦਾ ਜਿਹੜਾ ਉਹ ਬੜਾ ਵੱਡਾ ਖਦਸ਼ਾ ਪਰਗਟਾਇਆ ਜਾਂਟਿਆ ਵਾ ਤੇ ਇਥੇ ਧਿਆਨ ਦੇਣਾ ਚਾਹੀਦਾ ਪੁਲਿਸ ਨੂੰ ਮਾ ਪਿੰਡ ਠੱਠਾ ਗੁਰਿੰਦਰ ਸਿੰਘ ਸਨੋਂ ਸੰਮਨ ਸਿੰਘ ਵਾਸੀ ਠੱਠਾ ਉਹਦੇ ਰਾਤ ਨੂੰ ਕੋਈ ਅਣਪਛਾਤੇ ਵਿਅਕਤੀ ਜਿਹੜੇ ਗੇਟ 'ਚ ਗੋਲੀਆਂ ਮਾਰ ਕੇ ਚਲ ਗਿਆ ਉਹਦੇ ਸਬੰਧੀ ਮਕਦਮਾ ਦਰਜ ਕਰ ਲਿਆ ਉਹਦੀ ਤਫ਼ਤੀਸ਼ ਚੱਲ ਰਹੀ